ਆਪਣੇ ਫਾਦਰ ਦਾ ਸਾਇਆ ਸਿਰ ਤੋਂ ਜਾਣ ਤੋਂ ਬਾਅਦ ਇੰਨੀ ਕੁ ਮਿਹਨਤ ਕੀਤੀ ਹੈ, ਜਿਸ ਮਿਹਨਤ ਦੇ ਨਾਲ ਇੱਕ ਮੁਕਾਮ ਹੈ ਜਿਹੜਾ ਹਾਸਲ ਕੀਤਾ।
9 ਮਹੀਨੇ ਹੋ ਗਏ ਹੈ, ਉਹਨਾਂ ਤੋਂ ਬਗੈਰ ਮੁਸ਼ਕਲ ਹੈ।
ਤੇ ਇੱਕ ਉਹਨਾਂ ਦਾ ਸੁਪਨਾ ਸੀ ਕਿ ਮੇਰੀਆਂ ਜਿਹੜੀਆਂ ਧੀਆਂ ਨੇ, ਉਹ ਧੀਆਂ ਨਹੀਂ ਹੈ, ਐਕਚੁਅਲ 'ਚ ਮੁੰਡੇ ਨੇ।
ਤੁਹਾਨੂੰ ਲਾਈਫ 'ਚ ਕੁਝ ਵੀ ਦੇਖਣ ਨੂੰ ਮਿਲ ਸਕਦਾ ਹੈ, ਇਸ ਕਰਕੇ ਤੁਸੀਂ ਕਦੀ ਹੌਸਲਾ ਹਾਰ ਕੇ ਨਹੀਂ ਬਹਿਣਾ ਤੇ ਅੱਗੇ ਕਰੀ ਜਾਣਾ। ਮੈਨੂੰ ਯਾਦ ਹੈ ਜਿਸ
ਸਿਰਫ ਹੁੰਦਾ ਨਾ ਇੱਕ ਨਾਲ ਖੜਾ ਇੱਕ ਮਰਦ ਜਾਂ ਫਾਦਰ ਜਾਂ ਇੱਕ ਵੱਡਾ ਬੰਦਾ ਘਰ ਦਾ ਕਰ ਸਕਦਾ ਹੈ। ਸਾਡਾ ਕੋਈ ਵੱਡਾ ਭਰਾ ਵੀ ਨਹੀਂ ਸੀ ਜਿਹੜਾ ਕੁਛ ਆ ਕੇ ਕੋਈ ਕਰ ਦੇਵੇ। ਕਰਨਾ ਤਾਂ ਸਾਨੂੰ ਆਪ ਹੀ ਸੀ, ਅਸੀਂ ਘਰ ਦੇ ਵੱਡੇ ਹਾਂ। ਟਰਾਂਸਪੋਰਟ ਤੇ ਜਾਣਾ, ਇਸ ਬੰਦੇ ਨਾਲ ਡੀਲ ਕਰਨੀ, ਕਿਉਂਕਿ ਸਾਡੇ ਕੰਮ ਵਿੱਚ ਬੰਦੇ ਹਰ ਤਰ੍ਹਾਂ ਦੇ ਬੰਦੇ ਆ, ਕਿਸ ਬੰਦੇ ਦੀ ਕਿਹੋ ਜਿਹੀ ਨਜ਼ਰ ਹੈ, ਕਿਸ ਤਰੀਕੇ ਨਾਲ ਉਹਨਾਂ ਨਾਲ ਡੀਲ ਕਰਨਾ। ਇੱਕ ਹੁੰਦਾ ਸੀ ਪਾਪਾ ਕਿਸੇ ਮਾੜੇ ਬੰਦੇ ਨਾਲ ਗੱਲ ਕਰ ਲੈਂਦੇ ਸੀ ਜਿਨ੍ਹਾਂ ਨਾਲ ਅਸੀਂ ਨਹੀਂ ਕਰ ਸਕਦੇ ਸੀ।
ਤੋਂ ਇੱਕ ਦਿਨ ਪਹਿਲਾਂ ਮੇਰੇ ਕੋਲ ਪੁੱਛਿਆ ਸੀ ਕਿ ਤੇਰਾ ਕੰਮ ਠੀਕ ਚੱਲ ਰਿਹਾ? ਮੈਨੂੰ ਨਹੀਂ ਪਤਾ ਸੀ ਕਿ ਅਗਲੇ ਦਿਨ ਉਹ ਖੁਦ ਹੀ ਨਹੀਂ ਹੋਣਗੇ। ਸਾਨੂੰ ਲਾਸਟ ਕਾਲ ਆਂਦਾ ਸ਼ਾਪ ਤੋਂ ਕਿ ਪਾਪਾ ਡਿੱਗ ਪਏ।
ਨੋ ਡਾਊਟ ਸਰਵਾਈਵਲ ਉਦੋਂ ਵੀ ਮੁਸ਼ਕਿਲ ਸੀ, ਅੱਜ ਵੀ ਮੁਸ਼ਕਿਲ ਹੈ ਤਾਂ ਅੱਗੇ ਵੀ ਹੋਏਗਾ, ਬਟ ਅੱਗੇ ਵਧਣ ਤੋਂ ਸਿਵਾ ਸਾਡੇ ਕੋਲ ਹੋਰ ਕੋਈ ਚਾਰਾ ਨਹੀਂ ਹੈ ਤੋ।
ਕੱਲ ਅਸੀਂ ਪਾਪਾ ਦੇ ਕਹਿਣ ਤੇ ਕਰਦੇ ਪਏ ਸੀ, ਅੱਜ ਅਸੀਂ ਪਾਪਾ ਵਾਸਤੇ ਕਰਨੇ ਪਏ ਹਾਂ।
ਗਰਲਸ, ਤੁਹਾਨੂੰ ਖੜੇ ਹੋਣਾ ਪੈਣਾ ਆਪਣੇ ਵਾਸਤੇ, ਕੋਈ ਤੁਹਾਡਾ ਕੋਈ ਬੇੜਾ ਚੁੱਕ ਕੇ ਨਹੀਂ ਚੱਲੇਗਾ ਅੱਗੇ।
ਪਾਪਾ ਉੱਪਰ ਬੈਠ ਕੇ ਖੁਦ ਹੀ ਬਲੇਸਿੰਗਸ ਦਿੰਦੇ ਪਏ ਤੇ ਅੱਗੇ ਸਾਨੂੰ ਵਧਾਉਂਦੇ ਪਏ ਆ।
ਅਕਸਰ ਅਸੀਂ ਆਪਣੇ ਮਾਧਿਅਮ ਦੇ ਰਾਹੀਂ ਮੋਟੀਵੇਸ਼ਨਲ ਚੀਜ਼ਾਂ ਤੁਹਾਡੇ ਨਾਲ ਰੂਬਰੂ ਕਰਦੇ ਰਹਿੰਦੇ ਹਾਂ ਤੇ ਅੱਜ ਉਸੇ ਪ੍ਰਕਾਰ ਅਸੀਂ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਮੌਜੂਦ ਹਾਂ, ਜਿੱਥੇ ਕਿ ਤਿੰਨ ਭੈਣਾਂ ਨਾਲ ਮਿਲਾਵਾਂਗੇ ਜੋ ਕਿ ਆਪਣੇ ਫਾਦਰ ਦਾ ਸਾਇਆ ਸਿਰ ਤੋਂ ਜਾਣ ਤੋਂ ਬਾਅਦ ਇੰਨੀ ਕੁ ਮਿਹਨਤ ਕੀਤੀ ਹੈ, ਜਿਸ ਮਿਹਨਤ ਦੇ ਨਾਲ ਇੱਕ ਮੁਕਾਮ ਹੈ ਜਿਹੜਾ ਹਾਸਲ ਕੀਤਾ। ਸਾਡੇ ਨਾਲ ਉਹ ਭੈਣਾਂ ਮੌਜੂਦ ਨੇ। ਮੈਮ, ਪਹਿਲਾਂ ਤਾਂ ਸਭ ਨਾਲੋਂ ਪਹਿਲਾਂ ਸਵਾਗਤ ਕਰਦੇ ਹਾਂ ਜੀ ਤੁਹਾਡਾ 10 minute.
Thank you so much, ਸਤਿ ਸ਼੍ਰੀ ਅਕਾਲ ਜੀ।
ਮੈਮ, ਕਿਸ ਤਰ੍ਹਾਂ ਜ਼ਿੰਦਗੀ ਦੇ ਵਿੱਚ ਸਰਵਾਈਵ ਕੀਤਾ, ਫਾਦਰ ਦਾ ਸਾਇਆ ਜਾਣ ਤੋਂ ਬਾਅਦ ਆਪਣਾ ਮੁਕਾਮ ਹਾਸਲ ਕੀਤਾ? ਪੂਰੀ ਇੱਕ ਵਾਰ ਸਟੋਰੀ ਜ਼ਰੂਰ ਦੱਸ ਦਿਓ।
ਜੀ, ਐਕਚੁਅਲੀ ਅੱਜ ਤੋਂ 9 ਮਹੀਨੇ ਪਹਿਲੇ ਮੇਰੇ ਫਾਦਰ ਸਾਹਿਬ ਐਕਸਪਾਇਰ ਹੋਏ। He was fit and fine, ਚੰਗੇ ਭਲੇ ਸੀ, ਬਟ I don't know ਕਿਸ ਰੀਜ਼ਨ ਕਾਰਨ ਉਹ ਚਲੇ ਗਏ ਅਚਾਨਕ ਹੀ। ਨੋ ਡਾਊਟ ਸਾਨੂੰ ਉਹਨਾਂ ਦੀ ਕਮੀ ਹੱਦ ਨਾਲੋਂ ਜ਼ਿਆਦਾ ਮਹਿਸੂਸ ਹੁੰਦੀ ਹੈ, ਬਟ ਮੇਰੇ ਕੋਲ ਇੱਕ ਆਪਸ਼ਨ ਸੀ ਉਹਨਾਂ ਨੂੰ ਥੋੜ੍ਹਾ ਆਪਣੇ ਮਾਈਂਡ ਤੋਂ ਕੱਢਣ ਦਾ, ਵਿਚ ਵਾਸ ਬਿਜ਼ੀ। ਅਤੇ ਇੱਕ ਉਹਨਾਂ ਦਾ ਸੁਪਨਾ ਸੀ ਕਿ ਮੇਰੀਆਂ ਜਿਹੜੀਆਂ ਧੀਆਂ ਨੇ, ਉਹ ਧੀਆਂ ਨਹੀਂ ਹੈ, ਐਕਚੁਅਲ 'ਚ ਮੁੰਡੇ ਨੇ। ਅਤੇ ਉਹ ਚਾਹੁੰਦੇ ਸੀ ਕਿ ਸਾਡਾ ਜਿਹੜਾ ਕੰਮ ਹੈ ਉਹ ਇਸ ਤਰੀਕੇ ਦਾ ਇੱਕ ਚਾਰ ਦੀਵਾਰੀ ਵਿੱਚੋਂ, ਸਾਡਾ ਜਿਹੜਾ ਕੰਮ ਹੈ ਉਹ ਘਰ ਵਿੱਚ ਹੈ, ਚਾਰ ਦੀਵਾਰੀ ਵਿੱਚੋਂ, ਚਾਰ ਦੀਵਾਰੀ 'ਚੋਂ ਹਰ ਕੋਨੇ ਕੋਨੇ ਤੱਕ ਪਹੁੰਚੇ। ਸਾਡਾ ਐਕਚੁਅਲੀ ਰੇਜ਼ਨ ਦਾ ਕੰਮ ਹੈ ਜਿਹੜਾ ਅੱਜ ਕੱਲ੍ਹ ਬਹੁਤ ਫੇਮਸ ਚੱਲ ਰਿਹਾ, ਟ੍ਰੈਂਡਿੰਗ 'ਚ ਚੱਲ ਰਿਹਾ। ਅਤੇ ਅਸੀਂ ਸਿਰਫ ਅੰਮ੍ਰਿਤਸਰ ਪੰਜਾਬ ਹੀ ਨਹੀਂ, ਆਪਣੇ ਪੰਜਾਬ ਦੇ ਲਾਗੇ ਦਿੱਲੀ, ਇੰਡੀਆ ਵਿੱਚ ਨਹੀਂ, ਅਸੀਂ ਈਵਨ ਦੋ ਇੰਟਰਨੈਸ਼ਨਲੀ ਵੀ ਆਪਣੇ ਆਰਡਰਸ ਭੇਜ ਰਹੇ ਹਾਂ। ਵਿਦਇਨ 3 ਡੇਜ਼ ਅਸੀਂ 150 ਪਲੱਸ ਆਰਟੀਕਲਸ ਆਰਡਰਸ ਵਗੈਰਾ ਸ਼ਿਪ ਕਰਦੇ ਹਾਂ। ਆਫਲਾਈਨ ਸਾਡਾ ਸਟੋਰ ਹੈ, ਹਰ ਇੱਕ ਇੱਕ ਹੋਲਸੇਲਰ ਨੂੰ ਅਸੀਂ ਆਰਟੀਕਲਸ ਪ੍ਰੋਵਾਈਡ ਕਰਦੇ ਹਾਂ। ਸਰਵਾਈਵ ਕਰਨ ਦਾ ਸਿਰਫ ਇੱਕੋ ਇੱਕ ਮੇਨ ਮੋਟਿਵ ਹੈ ਕਿ ਤੁਹਾਨੂੰ ਖੁਦ ਨੂੰ ਬਿਜ਼ੀ ਰੱਖਣਾ ਪਏਗਾ, ਤੁਹਾਨੂੰ ਮੈਨੀਫੈਸਟ ਕਰਨਾ ਪਏਗਾ। ਇੱਕ ਛੋਟੀ ਜਿਹੀ ਅਸੀਂ ਟੇਬਲ ਤੋਂ ਸ਼ੁਰੂ ਕੀਤਾ ਸੀ ਅਤੇ ਅੱਜ ਸਾਡੇ ਕੋਲ ਤੁਸੀਂ ਦੇਖ ਸਕਦੇ ਹੋ ਕਿ ਅਸੀਂ ਕਿੱਥੇ ਕਿੱਥੇ ਤੱਕ ਪਹੁੰਚ ਰਹੇ ਹਾਂ ਅਤੇ ਹਾਲੇ ਵੀ ਅਸੀਂ ਅੱਗੇ ਵੱਧ ਰਹੇ ਹਾਂ।
ਮੈਂ ਸ਼ੁਰੂਆਤ ਦੇ ਵਿੱਚ ਕੀ ਕੀ ਮੁਸ਼ਕਲਾਂ ਆਈਆਂ, ਕਿਉਂਕਿ ਫਾਦਰ ਸਾਹਿਬ ਦਾ ਸਾਇਆ ਯਕਦਮ ਸਿਰ ਤੋਂ ਚਲਾ ਜਾਣਾ, ਫਿਰ ਜ਼ਿੰਦਗੀ ਦੇ ਵਿੱਚ ਮੁਸ਼ਕਲਾਵਾਂ ਤੇ ਆਈਆਂ ਹੋਣਗੀਆਂ?
ਸ਼ੁਰੂਆਤ ਤੇ ਜਦੋਂ ਅਸੀਂ ਵੈਸੇ ਤਾਂ ਆਪਣੇ ਫਾਦਰ ਦੇ ਹੁੰਦੇ ਸ਼ੁਰੂ ਕੀਤਾ ਸੀ, ਅੱਜ ਤੋਂ 5 ਸਾਲ, 5 6।
ਸਾਲ ਪਹਿਲਾਂ, ਇੱਕ ਆਪਣਾ ਕਾਲਜ ਦਾ ਟਾਈਮ, ਫ੍ਰੀ ਟਾਈਮ ਨੂੰ ਐਂਟਰਟੇਨ ਕਰਨ ਵਾਸਤੇ। ਫਿਰ ਹੌਲੀ ਹੌਲੀ ਲੋਕਡਾਊਨ ਵਿੱਚ ਜ਼ਰੂਰਤ ਹੋ ਗਈ। ਜ਼ਰੂਰਤ ਤੋਂ ਬਾਅਦ, ਪਾਪਾ ਦੇ ਜਾਣ ਤੋਂ ਬਾਅਦ ਇੱਕ ਉਹ ਹੋ ਗਿਆ ਨਾ ਕਿ ਸਾਡੇ ਕੋਲ ਕੋਈ ਚਾਰਾ ਹੀ ਨਹੀਂ ਬਚਿਆ ਫਿਰ ਕਿ ਸਾਨੂੰ ਕਰਨਾ ਤਾਂ ਹੈ ਹੀ ਹੈ। ਮੁਸ਼ਕਿਲ ਸਭ ਤੋਂ ਪਹਿਲੇ ਇਹ ਆਈ ਕਿ ਬਹੁਤ ਸਾਰੀਆਂ ਐਸੇ ਚੀਜ਼ਾਂ ਸੀ ਜਿਹੜੀਆਂ ਮਤਲਬ ਸਿਰਫ ਹੁੰਦਾ ਨਾ ਇੱਕ ਨਾਲ ਖੜਾ ਇੱਕ ਮਰਦ ਜਾਂ ਫਾਦਰ ਜਾਂ ਇੱਕ ਵੱਡਾ ਬੰਦਾ ਘਰ ਦਾ ਕਰ ਸਕਦਾ ਹੈ। ਸਾਡਾ ਕੋਈ ਵੱਡਾ ਭਰਾ ਵੀ ਨਹੀਂ ਸੀ ਜਿਹੜਾ ਕੁਛ ਆ ਕੇ ਕੋਈ ਕਰ ਦੇਵੇ। ਕਰਨਾ ਤਾਂ ਸਾਨੂੰ ਆਪ ਹੀ ਸੀ, ਅਸੀਂ ਘਰ ਦੇ ਵੱਡੇ ਹਾਂ। ਅਤੇ ਇਹ ਕੰਮ ਦੇਖਣਾ, ਇਸ ਟਰਾਂਸਪੋਰਟ 'ਤੇ ਜਾਣਾ, ਇਸ ਬੰਦੇ ਨਾਲ ਡੀਲ ਕਰਨੀ, ਕਿਉਂਕਿ ਸਾਡੇ ਕੰਮ ਵਿੱਚ ਬੰਦੇ ਹਰ ਤਰ੍ਹਾਂ ਦੇ ਬੰਦੇ ਹੈ, ਹਰ ਜਾਤ ਪਾਤ, ਹਰ ਤਰ੍ਹਾਂ ਦੇ ਬੰਦੇ, ਕਿਸ ਬੰਦੇ ਦੀ ਕਿਹੋ ਜਿਹੀ ਨਜ਼ਰ ਹੈ, ਕਿਸ ਤਰੀਕੇ ਨਾਲ ਉਹਨਾਂ ਨਾਲ ਡੀਲ ਕਰਨਾ। ਇੱਕ ਹੁੰਦਾ ਸੀ ਪਾਪਾ ਕਿਸੇ ਮਾੜੇ ਬੰਦੇ ਨਾਲ ਗੱਲ ਕਰ ਲੈਂਦੇ ਸੀ ਜਿਨ੍ਹਾਂ ਨਾਲ ਅਸੀਂ ਨਹੀਂ ਕਰ ਸਕਦੇ ਸੀ। ਹੁਣ ਸਾਨੂੰ ਖੁਦ ਹੀ ਵੇਖਣਾ ਪੈਂਦਾ, ਖੁਦ ਹੀ ਡੀਲ ਕਰਨਾ ਪੈਂਦਾ। ਕਦੀ ਕਦੀ ਤਾਂ ਰਾਤੀ 12-1 ਵਜੇ ਕਾਲਸ ਆ ਜਾਂਦੇ ਨੇ ਜਿਨ੍ਹਾਂ ਨੂੰ ਮੈਨੂੰ ਨਾ ਚਾਹੁੰਦੇ ਹੋਏ ਵੀ ਡਿਕਲਾਈਨ ਕਰਨਾ ਪੈਂਦਾ ਕਿ ਕੋਈ ਖਰਾਬ ਇਨਸਾਨ ਨਾ ਹੋਵੇ। ਨੋ ਡਾਊਟ ਸਰਵਾਈਵਲ ਉਦੋਂ ਵੀ ਮੁਸ਼ਕਿਲ ਸੀ, ਅੱਜ ਵੀ ਮੁਸ਼ਕਿਲ ਹੈ ਤਾਂ ਅੱਗੇ ਵੀ ਹੋਏਗਾ, ਬਟ ਅੱਗੇ ਵਧਣ ਤੋਂ ਸਿਵਾ ਸਾਡੇ ਕੋਲ ਹੋਰ ਕੋਈ ਚਾਰਾ ਨਹੀਂ ਹੈ। ਤੋ ਬਸ ਇਹੀ ਸਭ ਚੱਲ ਰਿਹਾ।
ਮੈਮ, ਕੀ ਨਾਮ?
ਮੇਰਾ ਸਰ ਨਾਮ ਨੰਦਨੀ ਹੈ।
ਮੈਮ, ਕੋਈ ਫਾਦਰ ਸਾਹਿਬ ਦੀ ਕੋਈ ਗੱਲ ਚੇਤਾ ਆਉਂਦੀ ਹੈ ਜਦੋਂ ਲਾਸਟ ਟਾਈਮ ਉਹਨਾਂ ਨੇ ਕਿਹਾ ਹੋਵੇ ਕਿ ਪੁੱਤਰ?
ਸਟਾਰਟ ਹੀ ਉਹਨਾਂ ਨੇ ਕਰਵਾਇਆ ਸੀ ਤੇ ਅੱਜ 9 ਮਹੀਨੇ ਹੋ ਗਏ ਹੈ, ਉਹਨਾਂ ਤੋਂ ਬਗੈਰ ਮੁਸ਼ਕਲ ਹੈ, ਬਟ ਨਾਮੁਮਕਿਨ ਨਹੀਂ। ਉਹ ਕਹਿੰਦੇ ਸੀ ਕਿ ਤੁਹਾਨੂੰ ਲਾਈਫ 'ਚ ਕੁਛ ਵੀ ਦੇਖਣ ਨੂੰ ਮਿਲ ਸਕਦਾ ਹੈ, ਇਸ ਕਰਕੇ ਤੁਸੀਂ ਕਦੀ ਹੌਸਲਾ ਹਾਰ ਕੇ ਨਹੀਂ ਬਹਿਣਾ ਅਤੇ ਅੱਗੇ ਕਰੀ ਜਾਣਾ। ਮੈਨੂੰ ਯਾਦ ਹੈ ਜਿਸ ਦਿਨ ਉਹ ਗਏ ਸੀ, ਉਸ ਤੋਂ ਇੱਕ ਦਿਨ ਪਹਿਲਾਂ ਮੇਰੇ ਕੋਲ ਪੁੱਛਿਆ ਸੀ ਕਿ ਤੇਰਾ ਕੰਮ ਠੀਕ ਚੱਲ ਰਿਹਾ? ਮੈਨੂੰ ਨਹੀਂ ਪਤਾ ਸੀ ਕਿ ਅਗਲੇ ਦਿਨ ਉਹ ਖੁਦ ਹੀ ਨਹੀਂ ਹੋਣਗੇ। ਸਾਨੂੰ ਲਾਸਟ ਕਾਲ ਆਉਂਦਾ ਸ਼ੋਪ ਤੋਂ ਕਿ ਪਾਪਾ ਡਿੱਗ ਪਏ। ਸਾਨੂੰ ਨਹੀਂ ਪਤਾ ਸੀ ਕਿ ਵਾਪਿਸ ਹੀ ਨਹੀਂ ਆਉਣਾ ਘਰ। ਮੈਂ ਦਾਦੀ ਮਾਂ ਨੂੰ ਕਹਿ ਕੇ ਗਈ ਸੀ ਕਿ ਹੁਣ ਅਸੀਂ ਆ ਜਾਵਾਂਗੇ, ਬਟ ਸਾਨੂੰ ਨਹੀਂ ਪਤਾ ਸੀ ਕਿ ਅਸੀਂ ਪਾਪਾ ਨੂੰ ਥੋੜ੍ਹੀ ਦੇਰ ਬਾਅਦ ਸਾਰੇ ਇਕੱਠੇ ਲੈ ਕੇ ਆਉਂਦੇ ਪਏ ਘਰ। ਉਸ ਦਿਨ ਤੋਂ ਬਾਅਦ ਬਟ ਅਸੀਂ ਰੁਕੇ ਨਹੀਂ। ਅਸੀਂ ਅੱਜ ਵੀ, ਕੱਲ੍ਹ ਵੀ ਕਰਦੇ ਪਏ ਸੀ ਅਤੇ ਅੱਜ ਵੀ ਕਰਦੇ ਪਏ ਹਾਂ। ਕੱਲ੍ਹ ਅਸੀਂ ਪਾਪਾ ਦੇ ਕਹਿਣ 'ਤੇ ਕਰਦੇ ਪਏ ਸੀ, ਅੱਜ ਅਸੀਂ ਪਾਪਾ ਵਾਸਤੇ ਕਰਨੇ ਪਏ ਹਾਂ। ਡਿਫਰੈਂਸ ਕੋਈ ਨਹੀਂ ਹੈ।
ਪਾਪਾ ਦੀਆਂ ਗੱਲਾਂ ਤੋਂ ਕਿਹਾ ਹੋਇਆ ਹਿੰਮਤ ਮਿਲਦੀ ਹੈ?
ਮੈਂ ਪਾਪਾ ਨਾਲ ਅੱਜ ਤੋਂ 6 ਸਾਲ ਪਹਿਲਾਂ ਦਿੱਲੀ ਗਈ ਸੀ ਇੱਕ 17,000 ਦਾ ਕੰਮ ਕਰਨ ਵਾਸਤੇ। ਅੱਜ ਨਹੀਂ ਪਤਾ ਸਾਡੇ, ਅਸੀਂ ਉਦੋਂ ਮਹੀਨੇ ਦੇ ਵਿੱਚ 17,000 ਦਾ ਸਮਾਨ ਲੈ ਕੇ ਆਉਂਦੇ ਸੀ। ਅੱਜ ਅਸੀਂ, ਸਾਨੂੰ ਨਹੀਂ ਪਤਾ ਸੀ 17 ਦੇ ਮਗਰ ਕਿੰਨੀਆਂ ਜ਼ੀਰੋਆਂ ਲੱਗਦੀਆਂ, ਜਿਹੜਾ ਜਿਹੜਾ ਸਾਡੀ ਮਹੀਨੇ ਦੀ ਇਨਵੈਸਟਮੈਂਟ ਹੋ ਜਾਂਦੀ ਹੈ ਬਿਜ਼ਨਸ ਦੇ ਪਿੱਛੇ।
ਅੱਜ ਪਾਪਾ ਹੁੰਦੇ ਤੇ ਪ੍ਰਾਊਡ ਹੋਣਾ ਸੀ ਪਾਪਾ ਨੂੰ ਕਿ ਇਸ ਮੇਰੀਆਂ ਧੀਆਂ ਜਿਹੜੀਆਂ ਆਪ ਕਾ।
ਪਤਾ ਨਹੀਂ, ਪਾਪਾ ਉੱਪਰ ਬੈਠ ਕੇ ਖੁਦ ਹੀ ਬਲੇਸਿੰਗਸ ਦਿੰਦੇ ਪਏ ਅਤੇ ਅੱਗੇ ਸਾਨੂੰ ਵਧਾਉਂਦੇ ਪਏ ਆ।
ਮੈਮ, ਬਾਕੀ ਧੀਆਂ ਵਾਸਤੇ ਵੀ ਤੁਸੀਂ ਮੋਟੀਵੇਸ਼ਨਲ ਬਣ ਰਹੇ ਹੋ। ਕਈ ਇਸ ਤਰ੍ਹਾਂ ਦੀਆਂ ਕੁੜੀਆਂ ਵੀ ਜਿਹੜੀਆਂ ਜ਼ਿੰਦਗੀ ਦੇ ਵਿੱਚ ਹਿੰਮਤ ਹਾਰ ਜਾਂਦੀਆਂ ਨੇ ਜਦੋਂ ਜ਼ਿੰਦਗੀ 'ਚੋਂ ਕੋਈ ਚਲੇ ਜਾਂਦਾ, ਉਹਨਾਂ ਵਾਸਤੇ ਕੋਈ ਮੈਸੇਜ ਦੇਣਾ ਚਾਹੋ, ਕੁਝ ਕਹਿਣਾ ਚਾਹੋ?
ਗੱਲ ਇੱਕੋ ਹੈ ਜੀ, ਤੁਹਾਨੂੰ ਕਰਨਾ ਆਪਣਾ ਆਪਣੇ ਆਪ ਹੀ ਪੈਣਾ। ਕੋਈ ਰਿਸ਼ਤੇਦਾਰ, boyfriend, girlfriend, mother, father, anybody, ਕੋਈ ਵੀ ਨਹੀਂ ਆਉਣ ਲੱਗਾ। ਕਰਨਾ ਤੁਹਾਨੂੰ ਸਭ ਕੁਝ ਆਪੇ ਪੈਣਾ। ਜੇ ਅਸੀਂ ਤਿੰਨ ਕੁੜੀਆਂ ਮੁੰਡਿਆਂ ਨਾਲੋਂ ਦੋ ਕਦਮ ਅੱਗੇ ਵੱਧ ਕੇ, ਸੌਰੀ ਥੋੜ੍ਹੀ ਮੁੰਡਿਆਂ ਨੂੰ ਗੱਲ ਚੁੱਭੇਗੀ, ਦੋ ਕਦਮ ਅੱਗੇ ਵੱਧ ਕੇ ਇਹ ਇੱਕ ਘਰ ਬੈਠੀ ਹੋਈ ਚੀਜ਼ ਨੂੰ ਇੰਟਰਨੈਸ਼ਨਲ ਪੱਧਰ 'ਤੇ ਪਹੁੰਚਾ ਸਕਦੇ ਹਾਂ, ਤੇ I don't think so ਕਿਸੇ ਵਾਸਤੇ ਵੀ ਇੰਪੋਸੀਬਲ ਹੈ ਜਿਨ੍ਹਾਂ ਕੋਲ ਸਪੋਰਟ ਹੈ। ਸਾਡੇ ਕੋਲ ਸਪੋਰਟ ਨਹੀਂ ਸੀਗਾ। ਸਾਡੇ ਕੋਲ ਸਪੋਰਟ ਈਵਨ ਦੋ ਕੁਛ ਲੋਕ ਆ ਕੇ ਸਾਨੂੰ ਇਹ ਗੱਲ ਕਹਿੰਦੇ ਕਿ ਸਾਨੂੰ ਲੱਗੇਗਾ ਕਿ ਅਸੀਂ ਕਿਸੇ ਸ਼ੋਰੂਮ ਵਿੱਚ ਆਉਣਾ ਸੀ, ਬਟ ਇੱਕ ਮੇਨ ਗੱਲ ਹੈ ਵੀ ਸ਼ੋਰੂਮ ਨਾਲੋਂ ਜਗ੍ਹਾ ਜ਼ਿਆਦਾ ਸਾਡੇ ਕੋਲ ਹੈ। ਅਸੀਂ ਫ੍ਰੀ ਆਫ ਕਾਸਟ ਤੁਹਾਨੂੰ ਇਨਫੋਰਮੇਸ਼ਨ ਪ੍ਰੋਵਾਈਡ ਕਰਦੇ ਹਾਂ, ਨੌਲੇਜ ਪ੍ਰੋਵਾਈਡ ਕਰਦੇ ਹਾਂ। ਉਹ ਲੋਕੀ ਜਿਹੜੇ, specially those girls, I'm sorry, ਥੋੜ੍ਹੀ ਹੁਣ ਕੁੜੀਆਂ ਨੂੰ ਗੱਲ ਚੁੱਭੇਗੀ, ਉਹ ਜਿਹੜੀਆਂ ਕੁੜੀਆਂ ਆ ਕੇ ਇੰਨੀ ਗੱਲ ਕਹਿੰਦੀਆਂ, "Oh my God, this is like that, this like that." Girls, ਤੁਹਾਨੂੰ ਖੜ੍ਹੇ ਹੋਣਾ ਪੈਣਾ ਆਪਣੇ ਵਾਸਤੇ। ਕੋਈ ਤੁਹਾਡਾ ਕੋਈ ਬੇੜਾ ਚੁੱਕ ਕੇ ਨਹੀਂ ਚੱਲੇਗਾ ਅੱਗੇ। ਇੱਕ ਟਾਈਮ ਸੀ ਜਿਸ ਵੇਲੇ ਸਾਡੇ ਕੋਲ ਸਿਰਫ, ਮੈਂ ਜਿਵੇਂ ਤੁਹਾਨੂੰ ਪਹਿਲਾਂ ਦੱਸਿਆ, ਇੰਨਾ ਟੇਬਲ ਸੀ। ਅੱਜ ਉਸ ਤਰੀਕੇ ਦਾ ਹੈਗਾ, ਸਾਡੇ ਕੋਲ 10 ਤੋਂ 15 ਟੇਬਲਸ ਨੇ। ਹਾਲੇ ਵੀ ਅਸੀਂ ਘਰ ਹੀ ਹਾਂ, ਕੋਈ ਇੰਨਾ ਜ਼ਿਆਦਾ ਅੱਗੇ ਨਹੀਂ ਵਧੇ। ਬਟ ਇੱਕ ਇਹ 9 ਮਹੀਨੇ ਦਾ ਸਫ਼ਰ ਆਫਟਰ my father ਜਿਹੜਾ ਅਸੀਂ ਸਰਵਾਈਵ ਕੀਤਾ, ਜਿਹੜਾ ਅਸੀਂ ਕਰ ਰਹੇ ਹਾਂ, ਤੇ ਅਸੀਂ ਹਾਲੇ ਹੋਰ ਅੱਗੇ ਗਰੋ ਕਰਨਾ, because according to me ਹਾਲੇ ਕੁਛ ਨਹੀਂ ਹੈ, ਕਿਉਂਕਿ I think ਜੇ ਅਸੀਂ ਇਸ ਪੋਟੈਂਸ਼ੀਅਲ ਤੱਕ ਪਹੁੰਚ ਸਕਦੇ ਹਾਂ, ਅੱਗੇ ਵੀ ਪਹੁੰਚ ਸਕਦੇ ਹਾਂ। ਜੇ ਅਸੀਂ ਕਰ ਸਕਦੇ ਹਾਂ, ਤੁਸੀਂ ਵੀ ਕਰ ਸਕਦੇ ਹੋ। ਫਰਕ ਬਸ ਇੰਨਾ ਹੈ, ਸੋਚਣਾ ਤੁਹਾਡੇ ਵਾਸਤੇ ਹੈ, ਕਰਨਾ ਉਹ ਮੈਂ ਕੀਤਾ। ਮੈਂ ਸੋਚਿਆ ਨਹੀਂ, ਜੇ ਮੈਂ ਰਾਤ ਸੋਚਿਆ ਤੇ ਮੈਂ ਰਾਤ ਕੀਤਾ ਵੀ ਹੈ। ਦਿਨ ਰਾਤ 2400 ਘੰਟੇ ਅਸੀਂ ਅਵੇਲੇਬਲ ਹੁੰਦੇ। ਈਵਨ ਦੋ ਇੱਕ ਟਾਈਮ ਇਹ ਸੀ ਜਿਸ ਟਾਈਮ ਮੈਨੂੰ 7 ਦਿਨ ਨੀਂਦ ਨਹੀਂ ਸੀ ਆਈ। ਉਹ 7 ਦਿਨਾਂ 'ਚ ਮੈਂ ਕੰਮ ਕੀਤਾ, ਮੈਂ ਛੁੱਟੀ ਕੋਈ ਨਹੀਂ ਲਈ। ਆਫਟਰ my father 9 ਮਹੀਨੇ, 10 ਮਹੀਨੇ ਹੋ ਗਏ, ਸੌਰੀ, ਅਸੀਂ ਇੱਕ ਦਿਨ ਵੀ ਵਕੇਸ਼ਨ ਤੇ ਨਹੀਂ ਗਏ। There is no Sunday off, there is nothing, there is what, ਕੀ ਚੀਜ਼ ਹੈ? ਕੰਮ, ਕੰਮ ਤੇ ਬਸ ਕੰਮ।
ਇੰਨੇ ਮੋਟੀਵੇਟ ਕਿੱਦਾਂ ਹੁੰਦੇ ਹੋ?
ਮੋਟੀਵੇਟ ਸਰ, ਇੱਕ ਕੁੜੀ ਆ, ਕਿਸੇ ਤੇ ਡਿਪੈਂਡ ਹੋ ਨਹੀਂ ਸਕਦੀ, ਆਪਣੇ ਘਰ ਵਾਲੇ ਨੂੰ ਕਹਿ ਨਹੀਂ ਸਕਦੀ ਕਿ ਮੈਨੂੰ ਇਹ ਪੈਸੇ ਦੇ, ਉਹ ਪੈਸੇ ਦੇ, ਤੇ ਮੈਨੂੰ ਇਹ ਵੀ ਨਹੀਂ ਪਤਾ ਕੱਲ੍ਹ ਨੂੰ ਕੀ ਮੈਂ ਫੇਸ ਕਰਨਾ। ਐਟਲੀਸਟ ਮੇਰੇ ਹੱਥ ਵਿੱਚ ਓਨੀ ਕੁ ਚੀਜ਼ ਹੋਣੀ ਚਾਹੀਦੀ ਹੈ ਕਿ ਕੋਈ ਬੰਦਾ ਮੈਨੂੰ ਕੁਛ ਵੀ ਕਹਿਣ ਤੋਂ ਪਹਿਲੇ ਇਹ ਸੋਚੇ ਕਿ ਮੈਂ ਕਿੱਥੇ ਹਾਂ ਤੇ ਉਹ ਕਿੱਥੇ ਹੈ, ਕਿਉਂਕਿ ਤੁਸੀਂ ਆਪਣਾ ਹਿਸਟਰੀ ਦੇਖੀਏ, ਪ੍ਰੈਜ਼ੈਂਟ ਦੇਖੀਏ, ਫਿਊਚਰ ਦੇਖੀਏ, ਕੁੜੀਆਂ ਨੂੰ ਦਬਾਣਾ ਮਤਲਬ ਇੱਕ ਉਹ ਬਣ ਚੁੱਕਾ ਹੈ ਕਿ ਕੁੜੀ ਹੈ ਤੇ ਤੂੰ ਕੁਛ ਕਰ ਹੀ ਨਹੀਂ ਸਕਦੀ, you cannot drive, you cannot earn, ਤੂੰ ਕਿਸ ਵਾਸਤੇ ਹੈ? ਅਸੀਂ ਘਰ ਦੀ ਰੋਟੀ ਬਣਾਉਣਾ ਸਾਡਾ ਫਰਜ਼ ਹੈ, ਤੇ ਜੇ ਮੁੰਡਾ ਰੋਟੀ ਬਣਾ ਦੇਵੇ ਤਾਂ ਆਰਟ ਹੈ। What do ਮਤਲਬ ਸਮਝ ਨਹੀਂ ਆਉਂਦਾ ਮੈਨੂੰ। ਸੋ ਬੇਸਿਕਲੀ ਮੇਰਾ ਇੱਕ ਮੇਨ ਮੋਟੀਵੇਸ਼ਨ ਹੈ, I am a girl and I can do anything and this is my only motivation.
Ma'am, ਕੀ ਨਾਮ ਕੀ ਹੈ?
ਰੇਵਤੀ।
ਮੈਮ, ਜ਼ਿੰਦਗੀ 'ਚ ਇਹੀ ਸੋਚਿਆ ਸੀ ਕਿ ਬਿਜ਼ਨਸ ਕਰਨਾ ਹੈ ਜਾਂ ਫਿਰ ਕੁਝ ਹੋਰ ਵੀ ਸੁਪਨੇ ਸੀ?
ਸੋਚਿਆ ਤਾਂ ਬਹੁਤ ਕੁਝ ਸੀ, ਬਟ ਹੁਣ ਅਸੀਂ ਆਪਣੇ ਆਪਣੇ ਸਾਰੇ ਸੁਪਨੇ ਅਸੀਂ ਘਰਦਿਆਂ ਦੇ ਸਭ ਅਸੀਂ ਸਭ ਪੂਰੇ ਕਰ ਰਹੇ ਹਾਂ ਹੁਣ।
ਪੂਰਾ ਪ੍ਰਾਊਡ ਹੈ ਘਰਦਿਆਂ ਨੂੰ, ਮੰਮਾ ਨੂੰ ਪ੍ਰਾਊਡ ਹੈ?
ਸਭ ਨੂੰ ਬਹੁਤ ਪ੍ਰਾਊਡ ਹੈ ਸਾਡੇ ਉੱਤੇ।
ਜੀ ਬਿਲਕੁਲ, ਇਹ ਜਿਹੜੀ ਤਸਵੀਰਾਂ ਜਿਹੜੀਆਂ ਦਿਖਾ ਰਹੇ ਹਾਂ, ਤੁਸੀਂ ਦੇਖੋ ਕਿ ਆਪ ਮਿਹਨਤ ਕੀਤੀ ਹੋਈ ਹੈ, ਫਾਦਰ ਦਾ ਸਾਇਆ ਜਾਣ ਤੋਂ ਬਾਅਦ ਜਿਹੜਾ ਧੀਆਂ ਵੱਲੋਂ ਆਪ ਮਿਹਨਤ ਕੀਤੀ ਗਈ ਹੈ ਤੇ ਬਾਕੀ ਲੜਕੀਆਂ ਵਾਸਤੇ ਮੋਟੀਵੇਸ਼ਨਲ ਬਣਦੇ ਜਾ ਰਹੇ ਨੇ। ਮੈਮ, ਇਸ ਬਿਜ਼ਨਸ ਦੇ ਵਿੱਚ ਕੀ ਕੀ ਜਿਹੜਾ ਤੁਸੀਂ ਸੇਲ ਕਰਦੇ ਹੋ?
ਅਸੀਂ ਇਸ ਬਿਜ਼ਨਸ ਵਿੱਚ ਬੇਸਿਕਲੀ ਰੇਜ਼ਨ ਨਾਲ ਡੀਲ ਕਰਦੇ ਹਾਂ, ਜਿਹੜੇ ਤੁਸੀਂ ਅੱਜ ਕੱਲ੍ਹ ਬਹੁਤ ਟ੍ਰੈਂਡ ਚੱਲ ਰਿਹਾ, ਤੁਸੀਂ ਸੁਣ ਰਹੇ ਹੋਵੋਗੇ, ਅਸੀਂ ਛੋਟੀ ਛੋਟੀ ਚੀਜ਼ਾਂ ਨੂੰ ਪ੍ਰੀਜ਼ਰਵ ਕਰਨਾ, ਲੌਂਗ ਲਾਈਫ, ਜਿਹੜੀਆਂ ਖਰਾਬ ਨਹੀਂ ਹੁੰਦੀਆਂ, ਉਹਨਾਂ ਚੀਜ਼ਾਂ ਦੇ ਅਸੀਂ ਮੈਨੂਫੈਕਚਰਰ ਹਾਂ। ਸਾਡਾ ਰੇਜ਼ਨ ਅਸੀਂ ਆਪ ਮੈਨੂਫੈਕਚਰ ਕਰਾਉਂਦੇ ਹਾਂ, moulds, flowers, UV resin, liquid resin, colours, ਐਵਰੀਥਿੰਗ ਸਾਡਾ ਸਭ ਆਪਣਾ ਹੈਗਾ। ਕੁਝ ਚੀਜ਼ਾਂ ਸਾਡੀਆਂ ਆਊਟ ਆਫ ਇੰਡੀਆ ਤੋਂ ਇੰਪੋਰਟ ਹੁੰਦੀਆਂ। ਮਤਲਬ ਤੁਸੀਂ ਦੇਖੋ ਕਿ ਅਸੀਂ ਸੈਕਿੰਡ ਜਾਂ ਥਰਡ ਸੈਲਰ ਨਹੀਂ ਹੈਗੇ। We are the manufacturers, we are the wholesalers, we are the stockist only. ਮੇਰਾ ਇੱਕ ਇਹ ਮੇਨ ਉਹ ਸੀ ਕਿ ਮੈਂ ਕਿਸੇ ਕੋਲੋਂ ਸਮਾਨ ਲੈਣਾ, ਕਿਸੇ ਨੂੰ ਸਰ ਕਹਿਣ ਨਾਲੋਂ ਚੰਗਾ I want to be my own boss. ਮੈਂ ਆਪਣੀ ਆਪ, ਅਸੀਂ ਸਭ ਕੁਝ ਕਰ ਰਹੇ ਹਾਂ, ਜੋ ਵੀ ਅਸੀਂ ਅੱਜ ਕਰ ਰਹੇ ਹਾਂ। ਰੇਜ਼ਨ ਵਿੱਚ ਤੁਸੀਂ ਇਹੋ ਜਿਹੀ ਚੀਜ਼ਾਂ ਦੇਖੋਗੇ ਕਿ ਛੋਟੀ ਤੋਂ ਲੈ ਕੇ ਵੱਡੀ ਅਸੀਂ ਹੋਲਸੇਲ ਡੀਲ ਕਰਦੇ ਹਾਂ, ਤੁਹਾਨੂੰ ਪ੍ਰਾਈਸ ਲੋ ਵਿੱਚ ਦਿੰਦੇ ਹਾਂ। ਕਿਉਂ? ਕਾਫੀ ਇਹੋ ਜਿਹੇ ਲੋਕ ਜਿਹੜੇ ਅਫੋਰਡ ਨਹੀਂ ਕਰ ਪਾਉਂਦੇ, ਅਸੀਂ ਉਹਨਾਂ ਨੂੰ ਕਾਫੀ ਇਹੋ ਜਿਹੀ ਚੀਜ਼ਾਂ ਆਈਆਂ ਜਿਹੜੀ ਸਮਟਾਈਮਸ ਹੁੰਦਾ ਕਿ ਵਿਦਆਊਟ ਮਨੀ ਵੀ ਦੇਣੀਆਂ ਪੈਂਦੀਆਂ, ਐਂਡ we do that, ਅਸੀਂ ਕਰਦੇ ਹਾਂ। ਪਰ ਫਰਕ ਫਿਰ ਉਹੀ ਆ ਜਾਂਦਾ ਕਿ ਸਾਡੇ ਵਾਸਤੇ ਕੋਈ ਨਹੀਂ ਸੀਗਾ। ਤੇ ਉਹ ਚੀਜ਼ ਜਦੋਂ ਮੈਂ ਛੋਟੀ ਛੋਟੀ 17 18 ਸਾਲ ਦੀ ਕੁੜੀਆਂ ਨੂੰ ਆਪਣੇ ਕੋਲ ਆ ਕੇ ਵੇਖਦੀ ਹਾਂ, ਕਹਿੰਦੀ ਹਾਂ, "ਦੀਦੀ, ਸਾਨੂੰ ਨਹੀਂ ਸਮਝ ਹੈਗੀ, ਤੁਸੀਂ ਦੱਸੋ, ਦੀਦੀ ਇਹ, ਦੀਦੀ ਉਹ।" ਉਹ ਦੀਦੀ ਵਾਲਾ ਜਿਹੜਾ ਸ਼ਬਦ ਹੁੰਦਾ ਨਾ, ਉਹ ਐਕਚੁਅਲੀ ਹਿੱਟ ਹੇਅਰ, ਉਹ ਇੱਥੇ ਲੱਗਦਾ। ਐਂਡ ਆਮ ਲਾਈਕ, ਨਹੀਂ ਦੀਕਸ਼ਾ, ਕਰਨਾ ਤਾਂ ਪੈਣਾ ਹੀ ਹੈ। ਤੁਹਾਡੇ ਲਈ ਕੋਈ ਨਹੀਂ ਸੀ, ਪਰ ਤੁਸੀਂ ਇਹਨਾਂ ਲਈ ਹੋ। ਸੋ ਉਹਨਾਂ ਨੂੰ ਇਨਫੋਰਮੇਸ਼ਨ ਦੇਣੀ, ਉਹਨਾਂ ਨੂੰ ਸਮਾਨ ਦੱਸਣਾ, ਸਮਟਾਈਮਸ ਫ੍ਰੀ ਆਫ ਕਾਸਟ ਵੀ, ਜਿਵੇਂ ਮੈਂ ਤੁਹਾਨੂੰ ਕਿਹਾ, ਦੇਣਾ ਹੋ ਜਾਂਦਾ ਕਦੇ ਕਦੇ, ਬਟ ਚੱਲ ਰਿਹਾ ਇੱਦਾਂ ਇੱਦਾਂ।
ਜੇਕਰ ਕਿਸੇ ਨੇ ਸੰਪਰਕ ਕਰਨਾ ਹੋ, ਚਾਹੇ ਕੋਈ ਜਾਣਕਾਰੀ ਲੈਣਾ ਚਾਹਵੇ, ਕਿਵੇਂ ਕਰ ਸਕਦਾ ਤੁਹਾਡੇ?
ਤੁਸੀਂ ਸਾਨੂੰ ਜੇ ਕੰਟੈਕਟ ਕਰਨਾ ਹੋਵੇ, ਸੰਪਰਕ ਕਰਨਾ ਹੋਵੇ, ਤੁਸੀਂ ਮੇਰਾ ਡਾਇਰੈਕਟਲੀ ਜੋ ਨੰਬਰ ਹੈ, that is 9780662400। ਤੁਸੀਂ WhatsApp ਕਰ ਸਕਦੇ ਹੋ, ਤੁਸੀਂ Instagram ਤੇ ਕਰ ਸਕਦੇ ਹੋ @craftsupply, craft_supply। After that ਤੁਸੀਂ ਅੰਮ੍ਰਿਤਸਰ ਪੰਜਾਬ, ਅਸੀਂ ਅੰਮ੍ਰਿਤਸਰ ਪੰਜਾਬ ਸ਼ਕਤੀ ਨਗਰ ਤੋਂ ਬਿਲੋਂਗ ਕਰਦੇ ਹਾਂ। You can come and visit our offline store, but ਸਿਰਫ ਜਿਹੜੀ ਸਾਡੀ ਵਿਜ਼ਿਟਿੰਗ ਦਾ ਟਾਈਮ ਹੈ, ਉਹ ਸਿਰਫ ਔਰ ਸਿਰਫ ਵਰਕਿੰਗ ਆਵਰਸ ਦੇ ਵਿੱਚ ਹੈ। ਸੰਡੇ ਅਸੀਂ ਆਫ ਲੈਂਦੇ ਹਾਂ। ਐਜ਼ ਸੱਚ ਅਸੀਂ 6 ਦਿਨ ਕੰਮ ਕਰਕੇ ਸੰਡੇ ਸਿਰਫ ਬਾਬਾ ਜੀ ਦੇ ਨਾਮ ਤੇ ਗਏ ਅਸੀਂ। ਸੰਡੇ ਆਪਾਂ ਗੁਰਦੁਆਰੇ ਜਾਂਦੇ ਹਾਂ, ਸੇਵਾ ਚੱਲਦੀ ਉੱਥੇ ਸਭ ਦੀ, ਤੇ ਬਸ ਇਸ ਤਰੀਕੇ ਨਾਲ ਚੱਲ ਰਿਹਾ ਸਭ ਕੁਝ।
ਬਿਲਕੁਲ ਬਿਲਕੁਲ। ਇਹ ਜਿਹੜੀਆਂ ਖਾਸ ਤਸਵੀਰਾਂ ਤੁਹਾਨੂੰ ਪਹਿਲਾਂ ਦਿਖਾ ਦਿੰਦੇ ਆ, ਜਿਨ੍ਹਾਂ ਦਾ ਕੰਮ ਕੀਤਾ ਜਾਂਦਾ ਹੈ, ਉਹ ਇਹ ਖਾਸ ਤਸਵੀਰਾਂ ਨੇ, ਛੋਟੀਆਂ ਛੋਟੀਆਂ ਚੀਜ਼ਾਂ ਨੇ ਜਿਨ੍ਹਾਂ ਦੇ ਸਿਰ ਦੇ ਉੱਤੇ ਅੱਜ ਮੁਕਾਮ ਹੈ ਜਿਹੜਾ ਉਹ ਹਾਸਿਲ ਕੀਤਾ ਫਾਦਰ ਸਾਹਿਬ ਦੇ ਜਾਣ ਤੋਂ ਬਾਅਦ। ਇਹ ਜਿਹੜਾ ਮੁਕਾਮ ਹੈ, ਘਰ ਦੇ ਵਿੱਚ ਹੀ ਤੁਸੀਂ ਚਾਰ ਦੀਵਾਰੀਆਂ ਦੇ ਵਿੱਚ ਵੀ ਦੇਖ ਸਕਦੇ ਹੋ ਕਿ ਦੁਨੀਆ ਭਰ ਦੇ ਵਿੱਚ ਜੋ ਚੀਜ਼ਾਂ ਅਸੀਂ ਖਰੀਦਦੇ ਹਾਂ, ਉਹ ਸੇਲ ਕਰਦੇ ਨੇ। ਇਹ ਧੀਆਂ ਵੱਲੋਂ ਜਿਹੜਾ ਤਿੰਨ ਭੈਣਾਂ ਨੇ, ਇਹਨਾਂ ਮੋਟੀਵੇਸ਼ਨਲ ਬਣਦੇ ਹੋਏ ਦਿਖਾਈ ਦੇ ਰਹੀਆਂ ਨੇ ਕਿ ਜਿਹੜੀਆਂ ਬਾਕੀ ਧੀਆਂ ਹਿੰਮਤ ਹਾਰ ਚੁੱਕੀਆਂ ਨੇ, ਉਹ ਜ਼ਿੰਦਗੀ ਦੇ ਵਿੱਚ ਕੁਝ ਨਾ ਕੁਝ ਇਹਨਾਂ ਧੀਆਂ ਤੋਂ ਕੁਝ ਸਿੱਖਣਗੇ ਜ਼ਰੂਰ, ਕਿਉਂਕਿ ਇਹ ਫਾਦਰ ਦੇ ਜਾਣ ਤੋਂ ਬਾਅਦ, ਕਿਉਂਕਿ ਜ਼ਿੰਦਗੀ ਦੇ ਵਿੱਚ ਕੋਈ ਚਲਾ ਜਾਂਦਾ ਤਾਂ ਜ਼ਿੰਦਗੀ ਦੇ ਵਿੱਚ ਅਸੀਂ ਹਿੰਮਤ ਹਾਰ ਜਾਂਦੇ ਹਾਂ, ਮਗਰ ਫਾਦਰਸ ਦੇ ਜਾਣ ਤੋਂ ਬਾਅਦ ਜਿਹੜੀ ਇੱਕ ਮੋਟੀਵੇਸ਼ਨਲ ਬਣਦੇ ਹੋਏ ਇਹ ਧੀਆਂ ਜਿਹੜੀਆਂ ਦਿਖਾਈ ਦੇ ਰਹੀਆਂ ਨੇ, ਦੁਨੀਆ ਭਰ ਦੇ ਵਿੱਚ ਆਪਣਾ ਬਿਜ਼ਨਸ ਹੈ ਜਿਹੜਾ ਸੈਟਅਪ ਕੀਤਾ ਗਿਆ। ਤੇ ਤੁਸੀਂ ਵੀ ਇਹਨਾਂ ਤੋਂ ਜ਼ਰੂਰ ਇਸ ਤਰ੍ਹਾਂ ਦੇ ਇੱਕ ਮੋਟੀਵੇਸ਼ਨ ਲਓ ਤੇ ਜ਼ਿੰਦਗੀ ਦੇ ਵਿੱਚ ਕੁਝ ਕਰਕੇ ਦਿਖਾਉਣ ਦਾ ਸਫਲਾ ਇੱਕ ਬਿਆਨ ਜ਼ਰੂਰ ਦਿਓ। ਕੈਮਰਾਮੈਨ ਮਨੋਜ ਦੇ ਨਾਲ ਮੈਂ ਮਾਨਵ, ਦਾ summer news, ਅੰਮ੍ਰਿਤਸਰ।